ਆਓ ਅੱਜ ਪੈਨਸ਼ਨ ਕਾਰਨ ਜੋ ਹੈਗਾ ਮੰਗਾਂ ਹੈ, ਪ੍ਰਧਾਨ ਜੀ ਨਾਲ ਗੱਲਬਾਤ ਕਰੀਏ। ਇਸ ਸੰਬੰਧ ਚ ਅੱਜ ਰੋਸ ਰੈਲੀ ਕੀਤੀ ਰੱਖੀ ਗਈ ਹੈ। ਸਤਿ ਸ਼੍ਰੀ ਅਕਾਲ ਸਰ ਜੀ, ਆਹ ਕਿਸ ਸੰਬੰਧ ਚ ਰੈਲੀ ਰੱਖੀ ਗਈ ਹੈ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਪਿਛਲੇ 3.5 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਬਣੀ ਹੈ, ਉਦੋਂ ਦੀ ਲਾਰਾ ਲੱਪੇ ਵਾਲੀ ਨੀਤੀ ਜਿਹੜੀ ਉਹ ਖੇਡੀ ਜਾ ਰਹੀ ਹੈ, ਤਾਂ ਮੁਲਾਜ਼ਮ ਹੁਣ ਇਹਨਾਂ ਦੀਆਂ ਲਾਰਾ ਲੱਪੇ ਵਾਲੀ ਨੀਤੀਆਂ ਤੋਂ ਥੱਕ ਚੁੱਕੇ ਆ। ਅਸੀਂ ਜਿਹੜਾ ਸੰਘਰਸ਼ ਲਈ ਸੜਕਾਂ ਤੇ ਆ ਚੁੱਕੇ ਆ। ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਟੇਟ ਮਨਿਸਟੀਰੀਅਲ ਸਰਵਿਸ ਯੂਨੀਅਨ ਦੀ ਸੂਬਾ ਇਕਾਈ ਵੱਲੋਂ ਲਏ ਗਏ ਫੈਸਲੇ ਅਨੁਸਾਰ ਰੋਸ ਰੈਲੀਆਂ ਹੋਈਆਂ। ਇਸ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਜਿਹੜੇ ਮੁਲਾਜ਼ਮ ਆ, ਉਹਦੇ ਨਾਲ ਨਾਲ ਫੈਡਰੇਸ਼ਨਾਂ ਦੇ ਜਥੇਬੰਦੀਆਂ, ਕਲਾਸ 4 ਜਥੇਬੰਦੀਆਂ ਨੇ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਆ, ਉਹ 16 ਅਕਤੂਬਰ ਦੀ ਮੋਹਾਲੀ ਵਿਖੇ ਪੂਰਾ ਕਲੈਰੀਕਲ ਵਰਗ, ਉਹਦੇ ਨਾਲ ਨਾਲ ਭਰਾਤਰੀ ਜਥੇਬੰਦੀਆਂ, ਫੈਡਰੇਸ਼ਨਾਂ, ਸਾਂਝਾ ਮੁਲਾਜ਼ਮ ਮੰਚ, ਸਾਂਝਾ ਮੁਲਾਜ਼ਮ ਤੇ ਪੈਨਸ਼ਨ ਫਰੰਟ, ਸੋ ਇਹ ਸਾਰੇ ਜਿਹੜੇ ਮੁਲਾਜ਼ਮ ਇਕੱਠੇ ਹੋ ਕੇ, ਸਕੱਤਰੇਤ ਦੇ ਮੁਲਾਜ਼ਮ, ਡਾਇਰੈਕਟੋਰੇਟ ਦੇ ਮੁਲਾਜ਼ਮ, 16 ਅਕਤੂਬਰ ਨੂੰ ਜਿਹੜਾ ਅਸੀਂ ਇਹ ਵੱਡੀ ਰੈਲੀ ਮੋਹਾਲੀ ਵਿਖੇ ਕਰਨ ਜਾ ਰਹੇ ਹਾਂ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਸੰਘਰਸ਼ ਦਾ ਐਲਾਨ ਕਰਨ ਦੇ ਵਿੱਚ ਸਭ ਤੋਂ ਪਹਿਲਾ ਸੰਘਰਸ਼ ਇਹ ਹੋਊਗਾ ਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਉੱਥੇ ਸੂਬਾ ਪੱਧਰੀ ਰੈਲੀਆਂ ਜਿਹੜੀਆਂ ਉਹ ਵੱਖ-ਵੱਖ ਸਮੇਂ ਤੇ ਕੀਤੀਆਂ ਜਾਣਗੀਆਂ।
ਸਰ ਜੀ, ਇਹ ਰੈਲੀ ਜਿਹੜੀ ਕੀਤੀ, ਕਿੱਥੇ ਕੀਤੀ ਆ? ਅਗਲਾ ਪ੍ਰੋਗਰਾਮ ਕੀ ਰੱਖਿਆ ਜੀ ਆਪਾਂ? ਹੁਣ ਜਦ ਦਫ਼ਤਰ ਵਿੱਚ ਜਾ ਸਕਦੇ, ਕਿੰਨੇ ਤੋਂ ਕਿੰਨੇ ਵਜੇ ਰੈਲੀ ਸੀ?
ਜਿਵੇਂ ਦੇਖੋ, ਤੁਹਾਨੂੰ ਪਹਿਲਾਂ ਜਥੇਬੰਦੀ ਵੱਲੋਂ ਦੱਸਿਆ ਜਾ ਚੁੱਕਾ ਕਿ ਅੱਜ 14 ਅਕਤੂਬਰ ਨੂੰ ਪੂਰੇ ਸੂਬੇ ਅੰਦਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਰੈਲੀਆਂ 1-1 ਘੰਟੇ ਲਈ ਕੀਤੀਆਂ ਗਈਆਂ। ਸੋ ਜ਼ਿਲ੍ਹਾ ਜਲੰਧਰ ਵੱਲੋਂ ਪੰਜਾਬ ਸਟੇਟ ਮਨਿਸਟਰੀਅਲ ਸਰਵਿਸ ਯੂਨੀਅਨ ਦੇ ਸੱਦੇ ਹੇਠ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਨੇ ਇਕੱਠੇ ਹੋ ਕੇ ਅੱਜ ਇਹ 1.5 ਘੰਟੇ ਜਿਹੜਾ ਰੋਸ ਮਾਰਚ ਕੀਤਾ ਆ, ਇਹ ਇੱਕ ਸੰਕੇਤਕ ਤੌਰ ਤੇ ਆ। ਅਗਲੀ ਵੱਡੀ ਸੂਬਾ ਪੱਧਰੀ ਰੈਲੀ 16 ਅਕਤੂਬਰ ਨੂੰ ਮੋਹਾਲੀ ਵਿਖੇ ਕਰਨ ਜਾ ਰਹੇ ਹਾਂ।
ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਆਪਣਾ?
ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਆ ਤੇ ਚੇਤਾਵਨੀ ਆ ਕਿ ਜੇਕਰ ਤੁਸੀਂ ਮਨ ਬਣਾਇਆ ਕਿ ਮੁਲਾਜ਼ਮਾਂ ਨੂੰ ਕੁਝ ਦੇਣਾ ਨਹੀਂ, ਤਾਂ ਹੁਣ ਮੁਲਾਜ਼ਮਾਂ ਨੇ ਵੀ ਇਹ ਪੱਕਾ ਮਨ ਬਣਾ ਲਿਆ ਕਿ 2027 ਦੇ ਵਿੱਚ ਅਸੀਂ ਵੀ ਤੁਹਾਨੂੰ ਕੁਝ ਨਹੀਂ ਦੇਣਾ, ਤੁਸੀਂ ਇੱਥੋਂ ਚੱਲਦਾ ਹੋਵੋਗੇ ਤਾਂ ਜਿਹੜੀ ਸਰਕਾਰ ਆ ਉਹੀ ਇੱਥੇ ਆਊਗੀ ਜਿਹੜੀ ਮੁਲਾਜ਼ਮਾਂ ਦੀ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰੇਗੀ।
ਸਰ ਜੀ, ਦੀਵਾਲੀ ਆ ਰਹੀ ਹੈ, ਕਾਲੀ ਦੀਵਾਲੀ ਮੁਲਾਜ਼ਮਾਂ ਵਿੱਚ ਅਖਬਾਰਾਂ 'ਚ ਆਇਆ, ਕਾਲੀ ਦੀਵਾਲੀ ਮਨਾ ਜੀ, ਸਰਕਾਰ ਨੇ ਕੋਈ ਨਹੀਂ ਦਿੱਤਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਦੀਵਾਲੀ ਇੱਕ ਖੁਸ਼ੀਆਂ ਦਾ ਤਿਉਹਾਰ ਆ, ਬੰਦੀ ਛੋੜ ਦਿਵਸ ਆ। ਅਸੀਂ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਦੀਵਾਲੀ ਜਿਹੜਾ ਉਹ ਖੁਸ਼ਹਾਲੀ ਨਾਲ ਮਨਾਵਾਂਗੇ, ਪਰ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਸਰਕਾਰ ਲਈ ਜਿਹੜਾ ਆਉਣ ਵਾਲਾ ਸਮਾਂ ਉਹ ਕਾਲਾ ਹੋਏਗਾ। ਦੀਵਾਲੀ ਖੁਸ਼ੀ-ਖੁਸ਼ੀ ਮਨਾਵਾਂਗੇ, ਸਰਕਾਰ ਦਾ ਸਮਾਂ ਜਿਹੜਾ ਅਗਲਾ ਉਹ ਕਾਲਾ ਹੋਏਗਾ। ਹਾਏ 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 ਹਾਏ। ਡੀਏ ਨਹੀਂ ਦਿੰਦੇ, ਹਾਏ ਹਾਏ। ਹਾਏ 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 ਹਾਏ। ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰਦੇ, ਹਾਏ ਹਾਏ। ਹਾਏ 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 ਹਾਏ। ਪੀਐਸਐਮਐਸਯੂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਹਾਏ ਹਾਏ। ਹਾਏ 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 ਹਾਏ। ਆਮ ਆਦਮੀ ਪਾਰਟੀ ਸਰਕਾਰ ਹਾਏ ਹਾਏ। ਹਾਏ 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 ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।